ਪੰਜਾਬ ਦੇ ਵਿੱਚ ਆਰਟੀਓ ਦਫ਼ਤਰ ਜਿਹੜੇ ਉਹ ਬੰਦ ਕਰ ਦਿੱਤੇ ਗਏ ਆ। ਤੁਸੀਂ ਦੇਖਿਆ ਅ, ਅ, ਬੀਤੇ ਦਿਨੀ ਭਗਵੰਤ ਸਿੰਘ ਭਗਵੰਤ ਸਿੰਘ ਮਾਨ ਨੇ, ਸੀਐਮ ਭਗਵੰਤ ਮਾਨ ਨੇ ਜਿਹੜੀਆਂ ਚਾਬੀਆਂ ਨੇ ਉਹ ਡਸਟਬਿਨ 'ਚ ਸੁੱਟਤੀਆਂ। ਕਹਿੰਦੇ ਜੀ ਆਨਲਾਈਨ ਕੰਮ ਹੋਏਗਾ, ਲੋਕਾਂ ਨੂੰ ਸੁਵਿਧਾ ਮਿਲੇਗੀ। ਘਰੇ ਚਾਹੇ ਤੁਸੀਂ ਦਸ ਵਜੇ ਫੋਨ ਕਰੋ, ਗਿਆਰਾਂ ਵਜੇ ਫੋਨ ਕਰੋ, ਇੰਪਲਾਈਜ਼ ਆਏਗਾ ਤੁਹਾਡੇ ਘਰ। ਚਾਹੇ ਤੁਹਾਡਾ ਲਾਇਸੈਂਸ ਦਾ ਕੰਮ ਆ, ਆਰਸੀ ਦਾ ਕੰਮ ਆ, ਆਰਟੀਓ ਦਫ਼ਤਰ ਦਾ ਕੋਈ ਵੀ ਕੰਮ ਹੋਵੇ ਤੇ ਤੁਸੀਂ ਆਨਲਾਈਨ ਜਿਹੜੀ ਆ ਉਹਦੀ ਸੁਵਿਧਾ ਲੈ ਸਕਦੇ ਹੋ। ਤਸਵੀਰਾਂ 'ਚ ਵਿਖਾਓ ਆਰਟੀਓ ਦਫ਼ਤਰ ਗੁਰਦਾਸਪੁਰ ਕੀ ਹਾਲਾਤ ਆ ਮੌਕੇ ਤੇ, ਇੱਥੇ ਵਿਖਾਵਾਂਗੇ ਤੁਹਾਨੂੰ ਕੀ ਅ, ਜੋ ਸੀਐਮ ਨੇ ਕਿਹਾ ਉਹ ਲਾਗੂ ਹੋ ਰਿਹਾ ਅ, ਹਕੀਕਤੀ ਜ਼ਮੀਨੀ ਤੌਰ ਤੇ। ਸੋ ਕੁਝ ਲੋਕੀ ਟਰਾਈਆਂ ਇੱਥੇ ਚੱਲ ਰਹੀਆਂ, ਅ, ਟਰਾਈ ਜਿਹੜੇ ਉਹ ਅ, ਲੋਕੀ ਲੈ ਰਹੇ ਨੇ ਡਰਾਈਵ ਦੇ ਕੁਝ। ਸੋ ਲੋਕਾਂ ਨਾਲ ਗੱਲਬਾਤ ਕਰਦੇ ਆ ਕਿ ਲੋਕੀ ਜਿਹੜੇ ਆ ਇੱਥੇ ਜੋ ਅ, ਟਰਾਈ ਦੇਣ ਵਾਸਤੇ ਆਇਆ, ਕੋਈ ਲਾਇਸੈਂਸ ਬਣਾਉਣ ਵਾਸਤੇ ਆਇਆ, ਕੀ ਉਹਨਾਂ ਦੇ ਪ੍ਰੋਪਰ ਕੰਮ ਜਿਹੜੇ ਹੋ ਰਹੇ ਆ, ਕਿੰਨੇ ਕਿੰਨੇ ਦਿਨ ਹੋ ਗਏ ਨੇ। ਸੋ ਮੇਰੇ ਨਾਲ ਕੋਈ ਸਟੂਡੈਂਟ ਨੇ ਮੁੰਡੇ ਆ, ਅ, ਆਪਣੇ ਕੀ ਕੰਮ ਆਏ ਸੀ ਦੱਸੋ? ਕੋਈ ਗੱਲ ਨਹੀਂ।
ਡਰਾਈਵਿੰਗ ਕਰਨ ਆਏ ਸੀ।
ਕੀ ਕਰਨਾ ਸੀ?
ਡਰਾਈਵਿੰਗ।
ਤੇ ਕਿੰਨੇ ਦਿਨ ਹੋ ਗਏ ਆ?
ਹਾਂਜੀ।
ਕਿੰਨੇ ਦਿਨ ਹੋ ਗਏ ਆ ਤੁਹਾਨੂੰ ਅਪਲਾਈ ਕੀਤਿਆਂ ਨੂੰ?
ਹੋ ਗਿਆ ਥੋੜ੍ਹੇ ਦਿਨ, ਮਹੀਨਾ ਡੇਢ ਮਹੀਨਾ।
ਮਹੀਨਾ ਲੱਗ ਗਿਆ?
ਹਾਂਜੀ।
ਇਹ ਤਾਂ ਕਹਿੰਦੇ ਮਤਲਬ ਅੱਜ ਆਓ, ਕੱਲ੍ਹ ਹੀ ਤੁਹਾਨੂੰ ਦੇ ਦਿਆਂਗੇ।
ਹਾਂਜੀ ਹਾਂਜੀ।
ਦੱਸੋ, ਹੱਸਣਗੇ ਲੋਕ। ਦੱਸੋ ਯਾਰ, ਕੀ ਕੋਈ ਮੁਸ਼ਕਲ ਹੈਗੀ ਹੈ? ਦੱਸੋ ਕੋਈ।
ਨਹੀਂ ਨਹੀਂ, ਕੋਈ ਮੁਸ਼ਕਿਲ ਨਹੀਂ ਹੈ।
ਨਹੀਂ, ਮੁਸ਼ਕਲ ਦਾ ਮਤਲਬ ਇਹ ਹੈ ਕਿ ਤੁਸੀਂ ਲਾਇਸੈਂਸ ਅਪਲਾਈ ਕੀਤਾ ਸੀ ਤੇ ਮਹੀਨਾ ਲੱਗ ਗਿਆ, ਤੇ ਹੁਣ ਕੀ ਕਹਿ ਰਹੇ ਨੇ ਤੁਹਾਨੂੰ?
ਹਾਂਜੀ ਹਾਂਜੀ। ਹੁਣ ਹੋ ਗਿਆ ਡਰਾਈਵਿੰਗ ਦਾ ਵੀ ਹੋ ਗਿਆ, ਮੋਟਰਸਾਈਕਲ ਦਾ ਵੀ ਹੋ ਗਿਆ।
ਖੁਸ਼ ਬੜੇ ਹੋ, ਕੀ ਗੱਲ ਆ?
ਹਾਂ, ਕਰਤਾ ਪਾਸ ਸੋ।
ਕਿ ਲੋਕ ਜਿਹੜੇ ਆਪਣੇ ਅਹ, ਕੰਮ ਲਈ ਜਿਹੜੇ ਆਏ ਨੇ। ਭਾਜੀ, ਤੁਸੀਂ ਵੀ ਇੱਥੇ ਕੋਈ ਮਤਲਬ
ਹਾਂਜੀ, ਲਾਇ ਲਾਇਸੈਂਸ ਬਣਾਉਣਾ ਹੈ।
ਤੇ ਹੋ ਗਈ ਤੁਹਾਡੀ ਟਰਾਈ?
ਨਹੀਂ, ਹੋਣ ਲੱਗੀ ਹੈ ਜੀ।
ਤੁਹਾਡੀ? ਅੱਛਾ, ਇਹ ਗੱਡੀ ਤੇ ਹੋਏਗੀ।
ਹਾਂਜੀ ਹਾਂਜੀ।
ਤੇ ਗੱਡੀ ਤੁਹਾਡੀ ਆਪਣੀ ਹੀ ਜਾਂ?
ਹਾਂਜੀ, ਆਪਣੀ ਹੈ ਜੀ।
ਤੇ ਕੋਈ ਕਿਹਾ ਗਿਆ ਕਿ ਗੱਡੀ ਆਪ- ਸਾਡੀ ਲਓ ਜਾਂ ਕੋਈ ਇਦਾਂ ਦਾ?
ਨਾ, ਕੁਛ ਨਹੀਂ ਕਿਹਾ ਗਿਆ ਹਜੇ।
ਅੱਛਾ, ਤੇ ਕਿੱਦਣ ਤੁਸੀਂ ਅਪਲਾਈ ਕੀਤਾ?
ਕੱਲ੍ਹ ਕੀਤਾ ਸੀਗਾ।
ਅੱਜ ਹੋ ਗਿਆ ਪ੍ਰੋਪਰ, ਮਤਲਬ ਹੋ ਰਿਹਾ ਕੰਮ?
ਹਾਂਜੀ ਹਾਂਜੀ ਹਾਂਜੀ।
ਭਾਜੀ, ਤੁਸੀਂ ਵੀ ਇੱਥੇ ਕੀ ਕਰਨਾ ਸੀ?
ਹਾਂਜੀ ਸਰ। ਮੈਂ ਬਾਈਕ ਦਾ ਦੇਣ ਲਾਇਸੈਂਸ।
ਲਾਇਸੈਂਸ ਬਣਾਇਆ ਨਵਾਂ?
ਬਣਵਾਉਣ ਲਈ ਆਇਆ ਮੈਂ ਜੀ।
ਅੱਛਾ, ਤੇ ਕੀ ਕਾਰਵਾਈ ਹੋਈ ਹੈ?
ਹਾਂਜੀ। ਕਾਰਵਾਈ ਅਜੇ ਲਾਈਨ 'ਚ ਲੱਗਾ ਮੈਂ, ਵਾਰੀ ਆਏਗੀ ਤੇ ਆਪਣੀ ਵਾਰੀ ਕਰਕੇ ਜਾਵਾਂਗੇ।
ਤੇ ਕਿੱਦਣ ਅਪਲਾਈ ਕੀਤਾ ਇਹ?
ਅਪਲਾਈ ਮੈਂ ਕੀਤਾ ਸੀ, ਕੋਈ ਦੋ ਕੁ ਮਹੀਨੇ ਹੋ ਗਏ ਮੇਰੇ ਹਿਸਾਬ ਨਾਲ।
ਅੱਛਾ, ਦੋ ਮਹੀਨੇ। ਅੱਜ- ਅੱਜ ਨੰਬਰ ਆਇਆ?
ਮੈਂ ਮਤਲਬ ਹਾਂਜੀ।
ਨਹੀਂ, ਉਹ ਭਗਵੰਤ ਸਿੰਘ ਮਾਨ ਸੀਐਮ ਕਹਿੰਦੇ ਕਿ ਘਰ ਹੀ ਤੁਸੀਂ ਆਨਲਾਈਨ ਤੁਸੀਂ ਆਨਲਾਈਨ ਅਪਲਾਈ ਕੀਤਾ ਹੈ।
ਨਹੀਂ, ਮੇਰੇ ਕੋਈ ਨੌ ਨਹੀਂ ਕਿ ਹੋਣਾ ਤੋਂ ਮੈਂ ਕਰਾਇਆ ਸੀ।
ਅੱਛਾ, ਤੇ ਕੀ ਹਿਸਾਬ ਕੋ ਖਰਚਾ ਐਕਸਟਰਾ ਜਾਂ ਕੋਈ ਲੱਗਾ?
ਹਾਂਜੀ। ਨਹੀਂ, ਕੋਈ ਖਰਚਾ ਮੈਨੂੰ ਪਤਾ ਹੀ ਨਹੀਂ ਕੋਈ ਹਜੇ।
ਕਿੰਨੇ ਕੁ ਪੈਸੇ ਲੱਗੇ ਨੇ? ਕੁਛ ਨਹੀਂ ਪਤਾ, ਕਹਿੰਦੇ ਕਿੰਨੇ ਪੈਸੇ ਲੱਗਿਆ ਨਾ ਮੈਂ ਅਪਲਾਈ ਕੀਤਾ ਸੀ, ਕੋਈ ਮੇਰਾ ਨੌਨ ਸੀ, ਮੈਂ ਉਹਨਾਂ ਕੋਲ ਅਪਲਾਈ ਕਰਾਇਆ ਸੀ, ਅੱਜ ਮੈਂ ਟਰਾਈ ਦੇਣ ਵਾਸਤੇ ਆਇਆ। ਸੋ ਲੋਕੀ ਹਾਂਜੀ, ਅਹ ਕੋਈ ਕੀ- ਕੰਮ ਆਏ ਸੀ?
ਹਾਂਜੀ, ਮੈਂ ਤੇ ਇੱਧਰ ਨਾ ਪਟਵਾਰੀ ਦਫ਼ਤਰ ਆਇਆ ਸੀ ਜਦੋਂ ਮੈਂ ਕਿਹਾ।
ਤੁਸੀਂ ਆਰਟੀਓ ਦਫ਼ਤਰ ਪੈਂਦੇ ਜੀ?
ਹਾਂਜੀ, ਮੈਂ ਵੇਖਣਾ ਹੈ, ਮੈਂ ਬੇ- ਬੇਟੇ ਦੀ ਕਰਾਉਣੀ ਮੈਂ ਵੀ।
ਅੱਛਾ, ਉੱਦਾਂ ਹੀ ਮ- ਮ- ਅੱਛਾ, ਬੇਟੇ ਦੀ। ਤੇ ਮੈਂ ਉੱਦਾਂ ਹੀ ਮੇਲਾ ਵੇਖਣ ਆਏ ਜੀ?
ਹਾਂਜੀ ਹਾਂਜੀ, ਤੇ ਮੈਂ ਨਹੀਂ, ਮੇਲਾ ਨਹੀਂ, ਮੈਂ ਬੇਟੇ ਦੀ ਕਰਾਉਣੀ, ਮੈਂ ਵੇਖਣ ਦੇ ਟਰਾਈ ਦੇਣ ਦੇ ਤੇ ਮੈਂ ਵੇਖਣ ਵਾਸਤੇ ਆਇਆ।
ਹਿਸਾਬ ਕਿਤਾਬ ਵੇਖਣ ਆਏ। ਕੋਈ ਲੋਕੀ ਹਿਸਾਬ ਕਿਤਾਬ ਵੀ ਵੇਖਣ ਆਏ ਨੇ। ਸੋ ਇੱਥੇ ਇਹ ਜਿਹੜੇ ਅਹ, ਅਹ, ਕਹਿੰਦੇ EMPLOYEES ਦੀ ਬੜੀ ਕਮੀ ਆ। ਇਹ ਪੁਲਿਸ ਮੁਲਾਜ਼ਮ ਮੇਰੇ ਨਾਲ ਨੇ ਭਾਜੀ, ਅਹ, ਉਹ ਇਹਨਾਂ ਦੀ ਡਿਊਟੀ ਲਾਤੀ ਗਈ ਆ। ਸੋ ਇਹਨਾਂ ਦੀ ਡਿਊਟੀ ਵਿਚਾਰਿਆਂ ਦੀ ਕੁਝ ਹੋਰ ਆ, ਲੇਕਿਨ ਇਹਨਾਂ ਕੋਲ ਡਿਊਟੀ ਜਿਹੜੀ ਆ ਕੁਝ ਹੋਰ ਲਈ ਜਾ ਰਹੀ ਆ। ਭਾਜੀ, ਤੁਹਾਡੇ ਨਾਲ ਗੱਲ ਕਰਨ ਲਈ ਆਪਾਂ ਕੀ ਤੁਹਾਡੀ ਡਿਊਟੀ ਇੱਥੇ, ਕੀ ਕਰ ਰਹੇ ਹੋ?
ਅਸੀਂ ਭਾਜੀ ਆਪਣਾ ਟ੍ਰਾਇਲ ਲੈ ਰਹੇ ਹਾਂ ਜੀ।
ਇਹ EMPLOYEES ਨੇ, ਪੰਜਾਬ ਪੁਲਿਸ ਦੇ ਮੁਲਾਜ਼ਮ ਨੇ। ਵੇਖੋ ਕਮੀ।
ਨਹੀਂ ਨਹੀਂ, ਅਸੀਂ ਜੀ ਇੱਥੋਂ ਦੇ ਮੁਲਾਜ਼ਮ ਹਾਂ ਜੀ।
ਹਾਂਜੀ, ਅਹ ਤੁਸੀਂ ਸਿਵਲ ਹੋ?
ਹਾਂਜੀ।
ਅੱਛਾ, ਤੁਹਾਡੀ ਡਿਊਟੀ ਲੱਗੀ ਇੱਥੇ?
ਹਾਂਜੀ ਹਾਂਜੀ।
ਤੁਹਾਡੀ ਕੀ ਡਿਊਟੀ ਹੈ?
ਹਾਂਜੀ ਭਾਜੀ, ਅਸੀਂ ਇੱਥੇ ਟਰੈਕ ਜਿਹੜਾ ਆ, ਜਿਸ ਤਰ੍ਹਾਂ ਇਹ ਤਰਤੀਬ ਬਾਈ ਉਧਰੋਂ ਫੋਟੋ ਹੋ ਕੇ ਆਉਂਦੀ ਆ, ਉਦੋਂ ਆਉਂਦਾ ਬੰਦੇ ਦੀ ਟਰਾਈ ਕੀਤੀ ਜਾਂਦੀ।
ਹਾਂ,
ਉਹਦੇ ਬਾਅਦ ਜਿੰਨੇ ਜਿੱਦਾਂ ਜਿੱਦਾਂ ਪਿੱਛੋਂ ਫਾਈਲਾਂ ਆਉਂਦੀਆਂ, ਉਹਦੇ ਹਿਸਾਬ ਨਾਲ ਦੇਖੋ ਬੰਦੇ ਦੀ ਉੱਥੇ ਫੋਟੋ ਕੀਤੀ ਜਾਂਦੀ ਹੈ ਮੋਬਾਈਲ ਤੇ ਵੀ, ਵੀ ਬੰਦਾ ਉਹ ਹੈ।
ਕਿੰਨੇ ਕੁ ਬੰਦੇ?
ਉਹਦੇ ਅੰਦਰ ਵੀ ਅਹ, ਅੰਦਰ ਫੋਟੋ ਭੇਜੀ ਜਾਂਦੀ ਹੈ ਵੀ ਬੰਦਾ ਉਹੀ ਟਰਾਈ ਦੇ ਰਿਹਾ।
ਅੱਛਾ, ਤੁਸੀਂ ਜਿਹੜੀ ਆ ਉਹ ਉੱਪਰ ਕਰਨੀ ਹੁੰਦੀ ਹੈ, ਪਹਿਚਾਣ ਕਰਨੀ ਹੁੰਦੀ ਹੈ ਕਿ ਬੰਦਾ ਕੋਈ ਗਲਤ ਤੇ ਨਹੀਂ, ਕਿ ਲਾਇਸੈਂਸ ਮੇਰਾ ਹੋਵੇ ਤੇ ਕੋਈ ਟਰਾਈ ਕੋਈ ਹੋਰ ਦੇ ਜੇ।
ਹਾਂ, ਪੂਰੀ ਪਛਾਣ। ਗਲਤ ਤੇ ਨਹੀਂ ਹੈ, ਦੇਖੋ ਜੀ। ਹਾਂ ਵੀ ਲਾ ਲਓ ਟਰਾਈ ਉਹ।
ਇਹ ਡਿਊਟੀ ਤੁਹਾਡੀ?
ਇਹ ਦੇਖੋ ਜੀ, ਇਹ ਦੇਖੋ।
ਹਾਂ ਹਾਂ, ਮੈਂ ਸਮਝ ਗਿਆ, ਤੁਸੀਂ ਦੱਸੋ ਉੱਥੇ।
ਹਾਂ, ਇਹ
ਜੀ ਜੀ, ਦੱਸੋ ਦੱਸੋ, ਕੋਈ ਗੱਲ ਨਹੀਂ।
ਹਾਂਜੀ,
ਇਹ ਕੀ ਵਿਖਾਉਣ ਲੱਗੇ ਜੀ?
ਇੱਕ ਮਿੰਟ, ਇੱਕ ਮਿੰਟ।
ਉਹ ਮੈਨੂੰ ਪਤਾ ਤੁਹਾਡੀ ਜਿਹੜੀ ਡਿਊਟੀ ਹੈ, ਤੁਸੀਂ ਦੱਸੋ, ਕੋਈ ਗੱਲ ਨਹੀਂ।
ਇਹ ਦੇਖੋ ਕੀ ਹੈ, ਜਿੱਦਾਂ ਜਿੱਦਾਂ ਜਿਹੜੇ ਜਿਹੜੇ ਬੰਦੇ ਦੀ ਫੋਟੋ ਹੋ ਰਹੀ ਹੈ, ਜਿਹੜਾ ਜਿਹੜਾ ਬੰਦਾ ਅੰਦਰ ਫੋਟੋ ਕਰਾ ਕੇ ਆ ਰਿਹਾ, ਉਦਾਂ ਹੀ ਉਹਦਾ ਅਸੀਂ ਇੱਥੇ ਅਹ, ਭੇਜ ਰਹੇ ਹਾਂ, ਉਹਨੂੰ ਅੰਦਰ ਭੇਜ ਰਹੇ ਹਾਂ।
ਹਾਂਜੀ ਜੀ ਜੀ ਹਾਂ ਹਾਂ, ਤੁਸੀਂ ਭੇਜ, ਫੋਟੋ ਖਿੱਚ ਕੇ ਤੁਸੀਂ ਭੇਜ ਦੇਣਾ।
ਫਿਰ ਤੇ ਬੰਦਾ ਦੂਸਰਾ ਕੋਈ ਵੀ।
ਬੰਦਾ ਦੂਸਰਾ ਨਹੀਂ ਹੈਗਾ, ਇਹ ਉਹੀ ਬੰਦਾ ਹੈ ਜਿਹੜਾ।
ਹਾਂ, ਉਹ ਹੀ ਬੰਦਾ। ਹਾਂ, ਗੱਡੀ ਦੇਖੋ ਜੀ, ਜਿਹਦੀ ਤਾਂ ਆਪਣੀ ਹੈ, ਜਿਹੜੇ ਕੋ ਆਪਣੇ ਆ, ਕੋਈ ਬਾਹਰੋਂ ਵੀ ਲੈ ਆਉਂਦੇ ਆ ਕਿਸੇ ਕੋ ਜੀ, ਜਿਹਦਾ ਮਨ ਕਰਦਾ।
ਤੇ ਗੱਡੀ ਕਿਹਦੀ ਹੁੰਦੀ ਹੈ? ਹਾਂ, ਅੱਛਾ,
ਅਸੀਂ ਉਹ ਨਹੀਂ ਹੈ ਵੀ ਲਾ ਲਓ ਵੀ ਸਾਡੇ ਵੱਲੋਂ ਉਹ ਲੈ ਕੇ ਆਓ ਤੇ ਉਹ ਲੈ ਕੇ ਆਓ, ਜਿਹੜਾ ਕੋਈ ਆਪਣਾ ਲੈ ਕੇ ਆਉਂਦਾ ਉਹ ਆਪਣੀ ਲੈ ਆਏ, ਜਿਹਨੇ ਕਿਨੇ ਬਾਹਰੋਂ ਲੈਣੀ ਆ ਬਾਹਰੋਂ ਲੈ ਆਏ, ਸਾਨੂੰ ਕੋਈ ਉਹਦਾ ਸਾਨੂੰ ਕੋਈ ਇਤਰਾਜ਼
ਤੁਹਾਨੂੰ ਕੋਈ ਇਤਰਾਜ਼ ਨਹੀਂ। ਤੁਹਾਡੇ ਇੱਥੇ ਕਈ ਮੁਲਾਜ਼ਮ ਨੇ ਵਿੱਚ ਜਾਂ ਕੋਈ ਏਜੰਟ ਨੇ, ਉਹਨਾਂ ਗੱਡੀਆਂ ਰੱਖੀ ਦੀਆਂ ਆਪਣੀਆਂ। ਉਹ ਉਹ ਤੁਹਾਡਾ ਨੰਬਰ ਨਹੀਂ ਉੱਥੇ ਭੇਜਣਾ ਵੀ ਇਹ ਕਿਹੜੇ ਨੰਬਰ ਤੇ ਗੱਡੀ ਟਰਾਈ ਦੇ ਰਿਹਾ?
ਇੱਥੇ ਕੋਈ ਇਹਦਾ
ਪਿੱਛੋਂ ਨੰਬਰ ਨਹੀਂ ਆਉਂਦਾ ਕੋਈ ਲਿਖ ਕੇ?
ਕਿਹੜਾ ਦੇਖੋ ਇਹ ਨੰਬਰ ਨੰਬਰ ਆਂਦਾ ਜੀ, ਨੰਬਰ ਪਾਈ ਦਾ ਗੱਡੀ ਦਾ।
ਕਿਹੜਾ ਕੀ ਨੰਬਰ ਆਉਂਦਾ
ਇੱਥੇ ਆਪਾਂ ਜਿੱਦਾਂ ਹੁਣ ਇਹ ਨੰਬਰ ਹੈ ਗੱਡੀ ਦਾ, ਅਸੀਂ ਇਹੋ ਨੰਬਰ ਹੀ
ਆ? ਵਿਖਾਓ ਵਿਖਾਓ। ਇਹ ਨੰਬਰ ਹੈ? ਇਹ ਗੱਡੀ ਭਾਈ ਭਾਈ ਸਾਹਿਬ ਦੀ ਹੈ, ਇਹਨਾਂ ਦੀ ਹੈ, ਇਹਨਾਂ ਟਰਾਈ ਦੇਣੀ ਹੈ।
ਹਾਂ, ਜਿੱਦਾਂ ਇਹ ਨੰਬਰ। ਹਾਂਜੀ, ਇਹ ਹਾਂ, ਇਹਨਾਂ ਇਹਨਾਂ ਟਰਾਈ ਦੇ।
ਹੁਣ ਇੱਥੇ ਪਿੱਛੇ ਇੱਕ ਮਰੂਤੀ ਫੈਂਡੀ, ਉਹ ਗੱਡੀ ਕਿਹਦੀ?
ਉਹ ਦੇਖੋ ਬਾਹਰੋਂ ਲੈ ਕੇ ਆਇਆ ਜਿਹੜਾ ਬੰਦਾ, ਉਹ ਉਹ- ਉਹਨੂੰ ਪਤਾ ਹੋਏਗਾ ਵੀ ਇਹ ਕਿਹਦੀ ਆ ਉਹ, ਠੀਕ ਹੈ।
ਉਹ ਉਹ ਨਹੀਂ ਤੁਹਾਡਾ ਕੰਮ ਹੁੰਦਾ ਕੋਈ ਵੀ ਆਪਾਂ ਵੇਖਣਾ ਵੀ ਇਹ ਗੱਡੀ ਕਿਹਦੀ ਹੈ ਜਾਂ ਕਿਹਦੀ ਨਹੀਂ।
ਹਾਂ, ਉਹ ਨਹੀਂ ਸਾਡਾ ਨਹੀਂ ਹੈ। ਸਾਡਾ ਇਹ ਹੈ ਕਿ ਜਿੱਦਾਂ ਲਾ ਲਓ ਕਿਹੜੀ ਵੀ ਗੱਡੀ ਆ, ਅਸੀਂ ਨੰਬਰ ਭੇਜਣਾ ਹੈ ਉਹਦਾ।
ਇੱਥੇ ਦੋ ਦੋ ਤਿੰਨ ਤਿੰਨ ਸੌ ਰੁਪਈਆ ਟਰਾਈ ਦੇਣ ਦਾ ਲੈਂਦੇ ਆ।
ਦੇਖੋ ਉਹ ਉਹਨਾਂ ਦੀ ਜਿਹਨਾਂ ਲੈਣੀ ਆ, ਉਹ ਉਹਨਾਂ ਦੀ ਸਿਰਦਰਦੀ, ਜਾਂ ਲੈ ਕੇ ਜਿਹੜੇ ਆ ਰਹੇ ਆ ਉਹਨਾਂ ਨੂੰ ਪਤਾ। ਸਾਡੇ ਵੱਲੋਂ ਕੋਈ ਆਪਣੀ ਲੈ ਕੇ ਆਏ, ਕੋਈ ਵੀ ਲੈ ਕੇ ਆ ਜੇ।
ਤੁਹਾਡਾ ਇਹ ਗੱਡੀ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੁੰਦਾ, ਕੋਈ ਪਰਖ ਨਹੀਂ ਕਰਨੀ ਵੀ ਇਹ ਗੱਡੀ ਕਿਹਦੀ ਹੈ ਜਾਂ ਇਹਦੀ ਹੈ।
ਗੱਡੀ ਲੈਣੀ ਆ ਉਹਦੇ ਵਿੱਚ ਇਹ ਬ- ਨਹੀਂ, ਪਰਖ ਕਿਉਂ ਨਹੀਂ ਕਰਨੀ? ਲਾ ਲਓ ਪਰਖ ਜੇ ਲਾ ਲਓ ਬਾਰ-ਬਾਰ ਗੱਡੀ ਆਏਗੀ, ਅਸੀਂ ਬਾਰ-ਬਾਰ ਜਾਣ ਵੀ ਨਹੀਂ ਦਿੰਦੇ ਉਹ ਗੱਡੀ ਨੂੰ।
ਅੱਛਾ, ਇੱਕ ਗੱਡੀ ਬਾਰ-ਬਾਰ ਆਏਗੀ।
ਉਹਦੇ ਇਦਾਂ ਹੀ ਆ, ਲਾ ਲਓ ਕੋਈ ਭਾਈ ਬੰਦੀ ਨਾਲ ਲਾ ਲਓ, ਇਹ ਮੁੰਡਾ ਆ ਜਾਂ ਕੋਈ ਨਹੀਂ, ਜਦੋਂ ਇਹ ਮੁੰਡਾ ਆ ਲਾ ਲਓ, ਇਹ ਗੱਡੀ ਜਿਹੜੀ ਆ ਲੈ ਕੇ ਆ ਜੇ, ਲਾ ਲਓ ਵੀ ਲਾ ਲਓ ਇਹਦੀ ਭਾਈ ਬੰਦੀ ਨਾਲ ਭਾ- ਵੀ, ਅਹ ਭਾਜੀ ਮੈਨੂੰ ਗੱਡੀ ਚਾਹੀਦੀ ਆ ਟਰਾਈ ਵਾਸਤੇ, ਉਹਦਾ ਸਾਡੇ ਕੋਈ ਨਹੀਂ, ਅਸੀਂ ਨੰਬਰ ਪਾਣਾ ਦੁਬਾਰਾ ਉਹਦਾ, ਇਹਦਾ ਨੰਬਰ ਉਹਦਾ ਬੋਲਣਾ।
ਉਧਰ ਵੇਖ ਕੇ, ਕੈਮਰੇ ਵੱਲ ਵੇਖ ਕੇ ਜੀ। ਤੇ ਜੇ ਜੇ ਕੋਈ ਇੱਥੇ ਗੱਡੀਆਂ EMPLOYEES ਨੇ ਪਾਈ ਦੀਆਂ ਹੋ ਦੋ ਤਿੰਨ, ਉਹੀ ਚੱਲਦੀਆਂ ਰਹਿਣ ਉਹ।
ਉਹ ਕਿੱਦਾਂ ਚੱਲਣਗੀਆਂ? ਲਾ ਲਓ ਉਹ ਲੈ ਕੇ ਨਹੀਂ ਆਉਂਦੇ ਸਾਰੇ, ਹਰ ਬੰਦਾ ਗੱਡੀ ਲੈ ਕੇ ਆਉਂਦਾ, ਕੋਈ ਆ ਜਿਹੜਾ ਨਹੀਂ ਲੈ ਕੇ ਆਏ, ਉਹ ਕੋਈ ਗੱਡੀ ਲੈ ਆਏਗਾ ਬਾਹਰੋਂ ਤੇ ਉਹਦਾ।
ਚਲੋ, ਤੁਸੀਂ ਆਪਣੀ ਡਿਊਟੀ ਕਰੋ, ਤੁ- ਅਹ ਜੋ ਤੁਹਾਡੀ ਡਿਊਟੀ ਹੈ ਤੁਸੀਂ ਆਪਣੀ। ਇਹ ਅਹ, ਅਹ, ਜਿਹੜੇ EMPLOYEES ਨੇ, ਜੋ ਇਹਨਾਂ ਦੀ ਡਿਊਟੀ ਹੈ, ਸੋ ਇਹ ਡਿਊਟੀ ਕਰਦੇ ਅਹ, ਦਿਖਾਈ ਦੇ ਰਹੇ ਆ। ਕਹਿੰਦੇ ਕਿ ਗੱਡੀ ਸਾਨੂੰ ਟਰਾਈ ਨਾਲ ਮਤਲਬ ਗੱਡੀ ਕੋਈ ਵੀ ਹੋਵੇ। ਸੋ ਗੱਡੀਆਂ ਵੀ ਤੁਹਾਨੂੰ ਵਿਖਾਵਾਂਗੇ, ਕਿਹਨਾਂ ਦੀਆਂ ਗੱਡੀਆਂ ਨੇ, ਕਿਹੜੀਆਂ ਗੱਡੀਆਂ ਇੱਥੇ ਚੱਲਦੀਆਂ, ਕਿੰਨੇ ਪੈਸੇ ਲੈਂਦੇ ਨੇ, ਦੋ ਸੌ ਰੁਪਇਆ ਲੈਂਦੇ, ਤਿੰਨ ਸੌ ਰੁਪਇਆ ਲੈਂਦੇ ਨੇ ਟਰਾਈ ਦਾ। ਸਾਰਾ ਮਿਲੀ ਭੁਗਤ ਨਾਲ ਚੱਲਣ ਡਿਆ। ਸੀਐਮ ਮਾਨ ਕੁਛ ਕਹਿੰਦੇ ਨੇ, ਇੱਥੇ ਕੁਛ ਹੋ ਰਿਹਾ, ਰਿਐਲਿਟੀ ਦੇ ਵਿੱਚ ਕੁਛ ਹੋ ਰਿਹਾ। ਲੇਕਿਨ ਇੱਥੇ ਤੁਸੀਂ ਦੇਖਿਆ ਕਿ EMPLOYEE ਸਿਰਫ ਇੱਕ ਹੀ ਆ। ਸੋ ਮੈਡਮ ਆਰਟੀਓ ਨਾਲ ਗੱਲ ਕੀਤੀ ਉਹਨਾਂ ਨੇ, ਅ, ਤੁਹਾਨੂੰ ਗੱਲਬਾਤ ਸਾਰੀ ਨਿਊਜ਼ ਦੇ ਵਿੱਚ ਦਿਖਾਉਂਦੇ ਹਾਂ।